Welcome ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦਾ ਹਾਂ। ਛਿਆਸੀ ਨੰਬਰ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਇੱਕੀ ਜਨਵਰੀ ਦੋ ਹਜ਼ਾਰ ਚੌਦਾਂ ਦਾ ਟੂਰਨਾਮੈਂਟ Phalera ਦਾ ਇਹ ਟੂਰਨਾਮੈਂਟ ਫਾਈਨਲ ਮੈਚ ਖੇਡਿਆ ਗਿਆ dirba ਵਰਸਸ ghanaur ਦੇ ਵਿਚਕਾਰ। dirba 'ਚ ਖੇਡਣ ਵਾਲੇ ਸੀ ਪੱਲੀ ਛੰਨਾ ਤੇ ਬਣੀ ਸਮਾਣਾ ਔਰ ghanaur 'ਚ ਖੇਡਣ ਵਾਲੇ ਸੀ Raj Jakhepal. ਫਾਈਨਲ ਮੈਚ ਹੈ ਦੋਸਤੋ, ਦੇਖਣਾ ਵੀ ਕਿਹੜੀ ਟੀਮ ਵਿਨ ਕਰਦੀ ਹੈ। ਨਾਲ ਹੀ ਤੁਹਾਡੇ ਲਈ ਇਸ ਮੈਚ ਦੇ ਵਿੱਚ ਜਿਹੜੇ ਕੁਐਸਚਨ ਨੇ ਉਹ ਇਹ ਹੈ ਕਿ ghanaur ਦੀ ਟੀਮ ਦੇ ਟੋਟਲ ਕਿੰਨੇ ਜੱਫੇ ਹੈ ਔਰ ਦਿੜਬੇ ਦੀ ਟੀਮ ਦੇ ਟੋਟਲ ਕਿੰਨੇ ਜੱਫੇ ਹੈ। ਮੈਚ ਕੌਣ ਵਿਨ ਕਰਦਾ ਹੈ, ਮੈਚ ਵੇਖ ਕੇ ਪਤਾ ਲੱਗਣਾ ਇੱਕ ਵਾਰੀ ਜ਼ਰੂਰ।
ਕੋਈ ਵੀ ਗਰਾਊਂਡ ਦੇ ਵਿੱਚ ਨਹੀਂ ਹੋਣਾ ਚਾਹੀਦਾ, ਡੈਲੀਗੇਟ ਕਰਨਗੇ ਵੀ ਆਪਣਾ ਵੀ ਕੋਈ ਬੰਦਾ ਵਾਧੂ ਗਰਾਊਂਡ ਦੇ ਵਿੱਚ ਨਾ ਹੋਵੇ, ਸਰਪੰਚ ਸਾਹਿਬ ਦਾ ਹੁਕਮ ਹੈ। ਸੋ ਉਧਰ ਜੱਗੀ ਪ੍ਰਧਾਨ ਜੀ ਛੋਟੀ ਉਮਰ ਦੇ ਵਿੱਚ ਬਹੁਤ ਵੱਡੀਆਂ ਮੱਲਾਂ ਮਾਰ ਰਹੇ ਨੇ ਇਸ ਕਲੱਬ ਦੇ ਵਾਸਤੇ। ਲਓ ਜੀ, ਮੈਚ ਸ਼ੁਰੂ ਹੋਣ ਲੱਗਾ ਹੈ। ਚੜ੍ਹਦੇ ਵਾਲੇ ਪਾਸੇ ghanaur ਦੀ ਟੀਮ ਖੇਡ ਰਹੀ ਹੈ ਜ਼ਿਲ੍ਹਾ ਪਟਿਆਲੇ ਦੀ, ਔਰ ਦੂਸਰੇ ਪਾਸੇ ਹੈਲੋ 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 ਹੈਲੋ, ਆਪ ਥੋੜਾ ਛੱਡ ਦਿਓ ਜੀ ਸਰਪੰਚ ਸਾਹਿਬ, ਇੱਥੋਂ ਥੋੜੀ ਜਿਹੀ ਰੇਂਜ ਛੱਡ ਦਿਓ, ਤੁਹਾਡੇ ਪਿੱਛੇ ਜਿਹੜਾ ਨੈਟਵਰਕ ਲੱਗਿਆ ਹੋਇਆ। ਲਓ ghanaur ਵਾਲੇ ਗੁਰਵਿੰਦਰ ਸਿੰਘ ਦੀ ਪਹਿਲੀ kabaddi ਮੈਦਾਨ ਦੇ ਵਿੱਚ ਪੈਂਦੀ ਹੋਈ ਆਪਾਂ ਵੇਖਦੇ ਵੀ ਪਹਿਲਾ ਪੁਆਇੰਟ ghanaur ਦੇ ਗੁਰਵਿੰਦਰ ਸਿੰਘ ਦੇ ਹਿੱਸੇ ਹੈ। ਅਗਲੀ kabaddi ਫਤਿਹਗੜ੍ਹ ਛੰਨਾ ਵਾਲਾ ਮੁੰਡਾ, ਕਿ ਫਤਿਹਗੜ੍ਹ ਛੰਨਾ ਪਿੰਡ ਸ਼ੇਰ ਦਾ ਨਾਮ ਸੁਣੀ ਦਾ ਪਾਲੀ, ਸੂਰਜ ਵਾਂਗੂ ਦਗਦਾ ਮੁਖੜਾ ਗਿੜਖੜ ਸ਼ਾਹੀ ਲਾਲੀ। ਫਤਿਹਗੜ੍ਹ ਛੰਨਾ ਪਿੰਡ ਸ਼ੇਰ ਦਾ, ਫਤਿਹਗੜ੍ਹ ਛੰਨਾ ਵਾਲਾ ਪਾਲੀ kabaddi ਪਾ ਰਿਹਾ ਇਸ ਸਮੇਂ ਦਿੜਬੇ ਦੀ ਟੀਮ ਵੱਲੋਂ। gurdit singh ਇੱਕ ਪਾਸੇ, ਨਾਲ ਕਹਿੰਦੇ ਵੀ raj jhakepal ਵਾਲਾ ਹੈ, ਨਾਲ ਕਹਿੰਦੇ ਵੀ ਤੇਜ਼ੀ ਤੇ ਨਾਲ darshan ghanaur ਦਾ। ਲਓ gurdit singh ਸਿੰਘ ਸਰਦਾਰ ਮੁਕਾਬਲਾ ਕਰਦਾ ਹੋਇਆ ਇਸ ਸਮੇਂ ਆਪਾਂ ਵੇਖਦੇ ਵੀ ghanaur ਦੀ ਟੀਮ ਵੱਲੋਂ ਪਾਲੀ ਦੀ ਪਈ kabaddi. ਪਾਲੀ ਫਤਿਹਗੜ੍ਹ ਛੰਨਾ ਵਾਲਾ ਦਲਵਾਰਾ ਸਿੰਘ ਡਾਕੂ ਦੇ ਪਿੰਡ ਕਰਕੇ ਮਸ਼ਹੂਰ ਰਿਹਾ। ਫਤਿਹਗੜ੍ਹ ਹੁਣ kabaddi ਦੇ ਵਿੱਚ ਬੜਾ ਮਸ਼ਹੂਰ ਹੈ, ਪਾਲੀ ਕਰਕੇ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਿਆ ਹੈ। ਅਗਲੀ kabaddi ਪਾਉਣ ਦੇ ਵਾਸਤੇ tinku ghanaur ਵਾਲਾ ਅੱਗੇ ਵੱਲ ਵਧਦਾ ਹੋਇਆ। ਚਾਰ ਜਾਫੀ ਨੇ ਟੀਮ ਦੇ ਇਸ ਸਮੇਂ ਮੁਕਾਬਲਾ ਕਰਦੇ ਹੋਏ ਰਣ ਸਿੰਘ ਰਣਾ ਨੂੰ ਜਿੱਤਣ ਵਾਲਾ ਖਿਡਾਰੀ, ਤੇ ਉਧਰਲੇ ਪਾਸੇ ਸੱਤੀ ਦਿੜਬੇ ਵਾਲਾ ਮੁਕਾਬਲਾ ਕਰਦਾ ਹੋਇਆ। ਪੁਆਇੰਟ ਜਿਹੜਾ ਹੈ ghanaur ਦੀ ਟੀਮ ਦੇ ਲਈ ਜੁੜਦਾ ਹੋਇਆ ਕਿ ਲੱਗੀ ਧਮਕ ਸਾਰੇ ਹਿੰਦੁਸਤਾਨ ਅੰਦਰ, ਦਿੱਲੀ ਆਗਰੇ ਹਾਂਸੀ ਹਿਸਾਰ ਮਈਆਂ, ਬੀਕਾਨੇਰ ਅਜਮੇਰ ਜੈਪੁਰ ਲਖਨਊ, ਪੰਜਾ ਭਾਜੜਾ ਜਮਨਾ ਤੋਂ ਪਾਰ ਮਈਆਂ, ਚੜੀ ਸਭ Punjab ਦੀ ਬਾਦਸ਼ਾਹੀ, ਨਹੀਂ ਰਾਣਾ ਦਾ ਅੰਤ ਸਮਾਰ ਮਈਆਂ। ਲਾਈਨਮੈਨ ਨੂੰ ਬੇਨਤੀ ਵੀ ਕਲੀ ਪਾ ਦਿਓ ਜੀ ਲਾਈਨਾਂ ਦੇ ਉੱਤੇ। ਚੜੀ ਸਭ Punjab ਦੀ ਬਾਦਸ਼ਾਹੀ, ਨਹੀਂ ਰਾਣਾ ਦਾ ਅੰਤ ਸਮਾਰ ਮੀਆਂ, ਸਾਹਿਬ ਮੁਹੰਮਦ ਕਿਤੇ ਨਾ ਅੜਕਣਾ ਜੀ, ਸਿੰਘ ਰਹਿਣਗੇ ਦਿੱਲੀ ਨੂੰ ਮਾਰ ਮੀਆਂ, ਸਿੰਘ ਰਹਿਣਗੇ ਦਿੱਲੀ ਨੂੰ ਮਾਰ ਮੀਆਂ। ਲਓ ਪਹਿਲੇ ਸਮਾਣੇ ਦਾ ਸਮਾਣਾ ਕੇ ਕਰ ਲੈ ਚਾਵਰ ਚਾਰ ਦਿਹਾੜੇ ਔੜਕ ਨੂੰ ਉੱਡ ਜਾਣਾ, ਸ਼ਹਿਰ ਖਮੋਸਾਂ ਦੇ ਚੱਲ ਵਸੀਏ, ਜਿੱਥੇ ਮੁਲਕ ਸਮਾਣਾ, ਉਸ ਥਾਣੇ ਜਿਸ ਥਾਣੇ ਦਾ ਮਾਣ ਕਰੇ ਤੂੰ ਉਸਨੇ ਨਾਲ ਨਹੀਂ ਜਾਣਾ। ਸਾਨੂੰ ਆ ਮਿਲ ਯਾਰ ਪਿਆਰਿਆ ਵੇ, ਸਾਨੂੰ ਹਿਜਰ ਤੇਰੇ ਨੇ ਮਾਰਿਆ ਵੇ। raj jhakepal ਵਾਲਾ ਦੁਨੀਆ ਦਾ ਮਹਾਨ ਜਾਫੀ ਜੈਲ ਸਿੰਘ ਸਿੱਧੂ ਦਾ ਪੇਂਡੂ ਇਸ ਸਮੇਂ ਮੁਕਾਬਲਾ ਕਰਦਾ ਹੋਇਆ। ਲਓ ਜੀ, ਪੁਆਇੰਟ ਜਿਹੜਾ ਰੇਡਰ ਦੇ ਵਾਸਤੇ ਜੁੜਦਾ ਹੋਇਆ ਬਨੀ ਸਮਾਣੇ ਦੇ ਲਈ। ਛੱਬੀ ਸਤਾਈ ਅਠਾਈ ਫਰਵਰੀ ਜਿਹੜੀ ਘੁੰਮਣਾ ਦੇ kabaddi ਕੱਪ ਦੀ ਹੈ, ਮੌੜ ਮੰਡੀ ਦੇ ਲਾਗੇ ਕਹਿੰਦੇ ਵੀ ਘੁੰਮਣਾ ਪਿੰਡ ਹੈ ਜ਼ਿਲ੍ਹਾ ਬਠਿੰਡੇ ਦਾ। ਸਾਡੇ ਮੱਖਣ ਹੋਰੀ ਸੱਦਾ ਦੇ ਰਹੇ ਨੇ ਸਾਰੇ ਖਿਡਾਰੀਆਂ ਦੇ ਵਾਸਤੇ। ਛੱਬੀ ਸਤਾਈ ਗੱਗੜਪੁਰ ਦੇ kabaddi ਕੱਪ ਦੀ ਹੈ। ਲਓ ਅਠਾਈ ਫਰਵਰੀ ਕਹਿੰਦੇ ਵੀ ਘੁੰਮਣਾ ਦੀ, ਤੇ ਉਧਰਲੇ ਪਾਸੇ ਰਣ ਸਿੰਘ ਰਣਾ ਨੂੰ ਜਿੱਤ ਲੈਣ ਵਾਲਾ ਜਾਫੀ raniya dirba ਵਾਲਾ ਕੋਸ਼ਿਸ਼ ਕਰਦਾ ਹੋਇਆ। ਪੁਆਇੰਟ ਜਿਹੜਾ ਰੇਡਰ ਦੇ ਵਾਸਤੇ ਹੈ ghanaur ਦੀ ਟੀਮ ਦੇ ਲਈ। ਦਰਸ਼ਕ ਵੀ ਇੱਕ ਵਾਰੀ ਸੁੱਖ ਹੋਰਾਂ ਦੇ ਨਾਂ ਤੇ ਤਾੜੀ ਮਾਰ ਦਿਓ ਜਿਨ੍ਹਾਂ ਨੇ ਵੱਡਾ ਕਾਰਜ ਕੀਤਾ ਹੈ। ਸੁੱਖ ਪ੍ਰਧਾਨ ਜੀ ਹੋਰਾਂ ਦੇ ਵਾਸਤੇ ਤਾੜੀ ਮਾਰ ਦਿਓ ਜਿਨ੍ਹਾਂ ਦੇ ਵੱਡੇ ਉਦਮ ਨੇ। ਫਲੇੜੇ ਵਰਗੇ ਪਿੰਡ ਦੇ ਵਿੱਚ ਦੁਨੀਆ ਦੇ ਮਹਾਰਥੀ ਖੜਾਏ ਨੇ। ਲਓ ਇਧਰਲੇ ਪਾਸੇ ਛੰਨਾ ਵਾਲਾ ਪਾਲੀ ਮੁੰਡਾ ਸ਼ਹਿਰ ਪਟਿਆਲੇ ਦਾ ਪੁਆਇੰਟ ਲੈ ਕੇ ਵਾਪਸ ਆਉਂਦਾ ਹੋਇਆ।
ਹੈਲੋ ਮਾਹੀ ਜੀ, ਮੋਟਰਸਾਈਕਲਾਂ ਬਾਰੇ ਬੋਲ ਦੋ ਮਾੜਾ ਜਿਹਾ।
ਹਾਂਜੀ, ਬੈਸਟ ਰੇਡਰ ਤੇ ਜਾਫੀ ਨੂੰ ਮੈਂ ਪਹਿਲਾਂ ਵੀ ਦੱਸਿਆ ਫਾਈਨਲ ਸ਼ੁਰੂ ਹੋਣ ਤੋਂ ਪਹਿਲਾਂ ਵੀ ਮੋਟਰਸਾਈਕਲ ਦਿੱਤੇ ਜਾ ਰਹੇ ਨੇ। ਇੱਕ ਲੱਖ ਰੁਪਇਆ ਕੀਮਤ ਹੈ ਦੋਨੋਂ ਮੋਟਰਸਾਈਕਲਾਂ ਦੀ, ਤੇ ਇੱਕ ਲੱਖ ਫਾਸਟ ਇਨਾਮ ਹੈ, ਤੇ ਪਝੱਤਰ ਹਜ਼ਾਰ ਸੈਕਿੰਡ ਦਾ ਪੌਣੇ ਚਾਰ ਲੱਖ ਰੁਪਇਆ ਜਿਹੜਾ ਪੌਣੇ ਚਾਰ ਲੱਖ ਰੁਪਏ ਦਾ ਮੈਚ ਖੇਡਿਆ ਜਾ ਰਿਹਾ ਹੈ ਅੱਜ ਦੇ ਇਸ kabaddi ਕੱਪ ਦੇ ਉੱਤੇ। ਉਧਰ ਸ਼ਹੀਦ ਸਿੰਘ ਸਪੋਰਟਸ ਕਲੱਬ ਸਤੌਜ ਵਾਲੇ ਕਹਿੰਦੇ ਵੀ ਜਿਹੜਾ kabaddi ਕੱਪ ਤੀਹ ਇਕੱਤੀ ਜਨਵਰੀ ਤੇ ਇੱਕ ਫਰਵਰੀ ਨੂੰ ਹੋਵੇਗਾ, ਤੇ ਨਾਲ ਕਹਿੰਦੇ ਵੀ ਨਿੱਕੇ ਵੀਰ ਹੋਰਾਂ ਦਾ ਸੱਦਾ ਹੈ ਵੀ ਇਕੱਤੀ ਤਰੀਕ ਨੂੰ ਜਿਹੜਾ ਰੰਗਾ ਰੰਗ ਪ੍ਰੋਗਰਾਮ ਹੋਵੇਗਾ, ਤੇ ਇੱਕ ਤਰੀਕ ਨੂੰ ਜਿਹੜੇ ਨੇ ਓਪਨ ਦੇ ਮੈਚ ਖੇਡੇ ਜਾਣਗੇ, ਦੁਨੀਆ ਦੇ ਮਹਾਨ ਖਿਡਾਰੀ ਖੇਡਣਗੇ, ਜਿਸ ਦੇ ਵੱਡੇ ਇਨਾਮ ਨੇ। ਇਕਤਾਲੀ ਇਕੱਤੀ ਦੇ ਸੱਤਰ ਕਿਲੋ ਦੇ ਮੈਚ ਹੋਣਗੇ। ਲੋ ਇਧਰਲੇ ਪਾਸੇ ਆਪਾਂ ਵੇਖਦੇ ਵੀ ਮੈਦਾਨ ਦੇ ਵਿੱਚ ਪਈ kabaddi darshan ghanaur ਵਾਲਾ, ghanaur ਵਾਲਾ ਦਰਸ਼ਨ, ਕਦੇ ਘਰਾਂ ਦੇ ਦਰਸ਼ਨ ਦੀ ਗੱਲ, ਕਦੇ ਅਮਰੂ ਕੋਟਲੇ ਦੇ ਦਰਸ਼ਨ ਦੀ ਗੱਲ ਹੋਈ, ਕਦੇ ਮਕੰਦਪੁਰੀਏ ਦੀ। ਇਹਨਾਂ ਖੇਡ ਦੇ ਮੈਦਾਨਾਂ ਦੇ ਵਿੱਚ ਕਿ ਖੇਡਦੇ kabaddi ਤੋਂ ਗੱਭਰੂ ਮੈਦਾਨਾਂ ਵਿੱਚ ਲੱਗਦਾ ਹੈ ਜਿਵੇਂ ਭੇੜ ਹੋਵੇ ਸਾਨਾਂ ਵਿੱਚ, ਦੁੱਧ ਮੱਖਣਾਂ ਦੇ ਨਾਲ ਪਾਲੇ ਨੇ ਸਰੀਰ ਯਾਰੋ, ਲੋਹੜਿਆਂ ਦਾ ਜੋਸ਼ ਮੇਰੇ ਦੇਸ਼ ਦੇ ਜਵਾਨਾਂ ਵਿੱਚ, ਲੋਹੜਿਆਂ ਦਾ ਜੋਸ਼ ਮੇਰੇ ਦੇਸ਼ ਦੇ ਜਵਾਨਾਂ ਵਿੱਚ। ਕੌਣ ਜਾਫੀ ਬੈਸਟ ਨਿਕਲੇਗਾ? ਜੇ ਕਹਿੰਦੇ ਵੀ ਸੱਤੀ ਬੈਸਟ ਨਿਕਲ ਗਿਆ ਫੇਰ ਵੀ ਹੈਟ੍ਰਿਕ ਵੱਜ ਜਾਣੀ ਹੈ, ਜੇ ਦਰਸ਼ਨ ਬੈਸਟ ਨਿਕਲ ਗਿਆ ਫੇਰ ਵੀ ਹੈਟ੍ਰਿਕ ਵੱਜ ਜਾਣੀ ਹੈ, ਜੇ ਛੰਨਾ ਵਾਲਾ ਪਾਲੀ ਬੈਸਟ ਨਿਕਲਿਆ ਫੇਰ ਵੀ ਹੈਟ੍ਰਿਕ ਵੱਜ ਜਾਣੀ ਹੈ। ਹੈਟ੍ਰਿਕ ਵੱਜੇਗੀ ਅੱਜ ਹੈਟ੍ਰਿਕ, ਪਰ ਪਾਲੀ ਨੇ ਤਾਂ ਧਰਮ ਹੈ ਹੈਟ੍ਰਿਕ ਮਾਰ ਲਈ ਹੈ। ਹੁਣ ਤੇ ਇਹਨਾਂ ਦੇ ਵਿੱਚੋਂ ਚਾਰ ਜਾਫੀਆਂ ਦੇ ਵਿੱਚੋਂ ਕਿਸੇ ਨੇ ਹੈਟ੍ਰਿਕ ਮਾਰੀ ਹੈ। ਰੇਡਰ ਤੋਂ raj jhakepal ਵਾਲਾ ਆਪਣੇ ਏਰੀਆ ਦੇ ਵਿੱਚ ਖੇਡ ਰਿਹਾ, ਆਪਣੇ ਗੁਆਂਢੀ ਪਿੰਡ ਦੇ ਵਿੱਚ raj jhakepal ਵਾਲਾ ਬਾਬੇ ਚੰਦ ਸਿੰਘ ਦਾ ਪੋਤਰਾ ਦੁਨੀਆ ਦਾ ਮਹਾਨ ਜਾਫੀ ਬਣਿਆ। ਲਓ ਕਦੇ ਐਡਮਿੰਟਨ ਦੇ ਕੱਪ ਦਾ ਬੈਸਟ ਰਿਹਾ raj jhakepal ਵਾਲਾ, ਪਰ ਆਹ ਖਿਡਾਰੀ ਕਹਿੰਦੇ ਵੀ taji ghanaur ਵਾਲਾ ਹੈ, ਡੱਕ ਲੈਣ ਦੀ ਕੋਸ਼ਿਸ਼ ਕਰਦਾ ਹੋਇਆ। ਲਓ ਛੰਨਾ ਵਾਲਾ ਪਾਲੀ ਪੱਬਾਂ ਦਾ ਸ਼ੋਲਾ ਖਿਡਾਰੀ ਹੈ, ਸਦਵਾਂ ਦੇ ਜੱਸੇ ਵਾਂਗੂ ਪੁਆਇੰਟ ਲੈ ਕੇ ਵਾਪਸ ਆਉਂਦਾ ਹੋਇਆ। ਇੱਕ ਅੰਕ ਹੋਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਸਿੱਧਵਾਂ ਦਾ ਲੱਡੂ ਕਹਿੰਦੇ ਨਹੀਂ ਰਿਹਾ ਇਸ ਦੁਨੀਆ ਦੇ ਵਿੱਚ, kabaddi ਦਾ ਸਟਾਰ ਖਿਡਾਰੀ, ਉਸ ਖਿਡਾਰੀ ਵਰਗਾ ਅੰਦਾਜ਼ ਹੈ ਛੰਨਾ ਦੇ ਪਾਲੀ ਦਾ kabaddi ਪਾਉਣ ਦਾ। ਲਓ ਇਧਰਲੇ ਪਾਸੇ ਮੈਦਾਨ ਦੇ ਵਿੱਚ ਫਿਰ kabaddi ਜਿਹੜੀ ਹੈ ghanaur ਵਾਲੇ ਟਿੰਕੂ ਦੀ ਪੈਂਦੀ ਹੋਈ, ghanaur ਵਾਲਾ ਟਿੰਕੂ ਪੁਆਇੰਟ ਲੈ ਕੇ ਵਾਪਸ ਆਉਂਦਾ ਹੋਇਆ ਨੌਜਵਾਨ ghanaur ਦੀ ਟੀਮ ਦੇ ਲਈ। ਇੱਕ ਪਾਸੇ ਜ਼ਿਲ੍ਹਾ ਪਟਿਆਲਾ ਦਾ ਕਸਬਾ ghanaur ਦੁਨੀਆ ਭਰ ਦੇ ਵਿੱਚ ਮਸ਼ਹੂਰ ਹੈ, ਵਰਲਡ ਕੱਪਾਂ ਨੂੰ ਜਿੱਤਣ ਵਾਲਾ ਗੁਰਲਾਲ ਪੈਦਾ ਹੋਇਆ ਹੈ, ਔਰ ਦੂਸਰੇ ਪਾਸੇ ਕਹਿੰਦੇ ਵੀ dirba ਹੈ, ਦਿੜਬੇ ਦੀ ਬਹੁਤ ਵੱਡੀ ਦੇਣ ਹੈ Punjab ਦੀ kabaddi ਦੇ ਵਿੱਚ। ਲਓ ਇਧਰਲੇ ਪਾਸੇ ਮੈਦਾਨ ਦੇ ਵਿੱਚ ਬਨੀ ਸਮਾਣੇ ਵਾਲਾ ਫਿਰ kabaddi ਪਾਉਂਦਾ ਹੈ, raj jhakepal ਦੇ ਨਾਲ ਮੁਕਾਬਲਾ ਹੈ। ਇੱਕ ਪਾਸੇ raj jhakepal ਹੈ ਔਰ ਦੂਸਰੇ ਪਾਸੇ ਬਨੀ ਸਮਾਣੇ ਵਾਲਾ। ਕਿ ਗੱਲ ਕਰਾਂ ਬਰਿੰਦਰ ਦੌਦਰ ਦੀ ਆ ਯਾਦ ਕੋਟਲੀ ਵਾਲਾ, ਜੱਫਾ ਰਾਜ ਜਖੇਪਲ ਦਾ ਵੀ ਪਟਨਾ ਨਹੀਂ ਸੁਖਾਲਾ, ਜੱਫਾ ਜੱਫਾ ਰਾਜ ਜਖੇਪਲ ਦਾ ਵੀ ਪਟਨਾ ਨਹੀਂ ਸੁਖਾਲਾ। ਅਗਲੀ ਰੇਡ ਗੁਰਵਿੰਦਰ ਸਿੰਘ ਦੀ। ਦਰਸ਼ਨ ਕਹਿੰਦੇ ਵੀ ਦਿੜਬੇ ਵਾਲਾ, ਦੂਸਰੇ ਪਾਸੇ ਸੱਤੀ ਦਿੜਬੇ ਵਾਲਾ ਨੌਜਵਾਨ। ਚਾਰ ਜਾਫੀਆਂ ਦੇ ਵਿੱਚ ਗੁਰਧਿਆਨ ਸਿੰਘ, ਗੁਰਧਿਆਨ ਸਿੰਘ ਦਿੜਬੇ ਵਾਲਾ ਰਾਏਕੋਟ ਦੇ ਕੱਪ ਦਾ, ਰਾਏਕੋਟ ਦੇ ਕੱਪ ਦਾ ਬੁਲਟ ਮੋਟਰਸਾਈਕਲ ਜੇਤੂ ਹੈ। ਮੁਕਾਬਲਾ ਸਖਤ ਹੋ ਗਿਆ ਹੈ। ਲਓ ਇਧਰਲੇ ਪਾਸੇ ਮਨਜੀਤ ਸਿੰਘ ਗਰੇਵਾਲ, ਗਰੇਵਾਲ ਫੈਸਲਾ ਕਰੇਗਾ ਕਿ ਐਵੇਂ ਰੌਲਾ ਪੈ ਗਿਆ, ਐਵੇਂ। ਕਰਮਜੀਤ ਘੁੰਮਣਾ ਵਾਲੇ ਵੱਲੋਂ ਸੌ ਰੁਪਇਆ ਧਿਆਨੇ ਦੇ ਵਾਸਤੇ। ਉਹਨਾਂ ਦੇ ਫੱਫੜ ਜੀ ਨੇ, ਉਹਨਾਂ ਦੇ ਫੱਫੜ ਜੀ ਕਰਮਜੀਤ ਸਿੰਘ ਜੀ ਘੁੰਮਣਾ ਵਾਲੇ, ਘੁੰਮਣ ਪਿੰਡ ਹੈ ਮੇਰੇ ਵੀਰੋ, ਜਿੱਥੇ ਛੱਬੀ, ਸਤਾਈ, ਅਠਾਈ ਫਰਵਰੀ ਨੂੰ ਵੱਡਾ kabaddi ਕੱਪ ਹੋਵੇਗਾ। ਧਿਆਨੇ ਦੇ ਵਾਸਤੇ ਸੌ ਰੁਪਏ ਦੇ ਮਾਣ ਸਨਮਾਨ ਨੇ। ਲਓ ਇਧਰਲੇ ਪਾਸੇ ਫਤਿਹਗੜ੍ਹ ਛੰਨਾ ਵਾਲਾ ਪਾਲੀ ਅਗਲੀ kabaddi ਪਾਉਣ ਦੇ ਵਾਸਤੇ ਨਰੰਗ ਸਿੰਘ ਜਵੰਦੇ ਦਾ ਪੁੱਤਰ ਮੈਦਾਨ ਦੇ ਵਿੱਚ ਅੱਗੇ ਵੱਲ ਵੱਧਦਾ ਹੋਇਆ। ਚਾਰ ਜਾਫੀ ਬਿਲਕੁਲ ਤਿਆਰ ਨੇ ਮੁਕਾਬਲਾ ਕਰਨ ਦੇ ਵਾਸਤੇ। ਰਾਜ ਜਖੇਪਲ ਦਾ gurdit singh, darshan ghanaur ਦਾ, ਨਾਲ ਕਹਿੰਦੇ Teji Ghanaur ਵਾਲਾ। ਕੌਣ ਜੱਫਾ ਲਾਵੇਗਾ? Teji Ghanaur ਵਾਲਾ, ਵਿੱਕੀ ਦਾ ਵੀਰ ਮੁਕਾਬਲਾ ਕਰਦਾ ਹੋਇਆ ਕਿ ਭਾਈ ਤੇ ਹੁੰਦੀਆਂ ਨੇ ਬਾਹਾਂ, ਬੇਵਜ੍ਹਾ ਕਤਲ ਨਾ ਕਰੀ, ਜੇ ਮਿਲਣਾ ਪਿਆ ਫਿਰ ਮਿਲਾਂਗੇ ਕਿਹੜੀਆਂ ਬਾਹਾਂ ਦੇ ਨਾਲ। ਡਾਕਟਰ ਜਗਤਾਰ ਜੀ ਨੇ ਗੱਲ ਲਿਖੀ। ਲਓ ਇਧਰਲੇ ਪਾਸੇ ਅਗਲੀ kabaddi ਪਾਉਣ ਦੇ ਵਾਸਤੇ ਫਿਰ tinku ghanaur ਵਾਲਾ, ਪ੍ਰੋਫੈਸਰ ਗੋਪਾਲ ਸਿੰਘ ਦੀ ਬਹੁਤ ਵੱਡੀ ਦੇਣ ਹੈ ਖੇਡ kabaddi ਦੇ ਵਾਸਤੇ। ਲਓ ਰਣ ਸਿੰਘ, ਇਹ ਹੈ ਸੱਤੀ, ਸੱਤੀ ਦਿੜਬੇ ਵਾਲਾ। ਰਣੀਏ ਤੇ ਸੱਤੀ ਦੋਨੋਂ ਭਰਾ ਨੇ ਤੇ ਦੋਨੋਂ ਭਰਾਵਾਂ ਦਾ ਵੱਡਾ ਨਾਮ ਹੋ ਗਿਆ kabaddi ਦੇ ਵਿੱਚ। ਰਣੀਏ ਨੇ ਕਹਿੰਦੇ ਵੀ ਕੈਨੇਡਾ ਦੇ Punjab ਕੇਸਰੀ ਕਲੱਬ ਲਈ kabaddi ਖੇਡੀ ਹੈ, ਕਦੇ ਯੰਗ ਕਲੱਬ ਲਈ ਰਾਣੇ ਸਿੱਧੂ ਦੀ ਟੀਮ ਦੇ ਲਈ, ਕਦੇ ਕਹਿੰਦੇ ਵੀ ਬੀਸੀ ਦੇ ਵਿੱਚ ਖੇਡਿਆ ਯੰਗ ਕਲੱਬ ਕੇਸ ਮੱਖਣ ਲੱਖੇ ਗਾਜੀਪੁਰੀ ਦੀ ਟੀਮ ਦੇ ਲਈ, ਲਾਲੀ ਢੇਸੀ ਹੋਰਾਂ ਦੇ ਲਈ। ਲਓ ਇਧਰਲੇ ਪਾਸੇ ਬਨੀ ਸਮਾਣੇ ਵਾਲਾ ਨੌਜਵਾਨ ਇੰਗਲੈਂਡ ਦੀ ਲਿਸਟਰ kabaddi ਕਲੱਬ ਲਈ ਖੇਡਿਆ ਹੈ। ਬਹਿ ਬਹਿ ਕਰਵਾਈਏ ਕਦੇ ਡਮਰੂ ਨੇ, ਕਦੇ ਪ੍ਰਵੀਨ ਨੇ, ਕਦੇ ਰਣੀਏ ਨੇ। ਅਗਲੀ ਰੇਡ ਪਾਉਣ ਦੇ ਵਾਸਤੇ ਫਿਰ ਆਪਾਂ ਵੇਖਦੇ ਵੀ ਅੱਗੇ ਵੱਲ ਵੱਧਦਾ ਹੋਇਆ ਨੌਜਵਾਨ ਇਸ ਸਮੇਂ tinku ghanaur ਵਾਲਾ। ghanaur ਵਾਲੇ ਟਿੰਕੂ ਦੀ kabaddi ਪਈ ਹੋਈ। ਅੱਜ ਮੋਟਰਸਾਈਕਲ ਦਿੱਤੇ ਜਾ ਰਹੇ ਨੇ। ਸੁੱਖ ਸਰਪੰਚ ਜੀ ਕਹਿੰਦੇ ਵੀ ਅਗਲੇ ਸਾਲ ਫਿਰ ਵੱਡੇ ਇਨਾਮ ਹੋਣਗੇ। ਇੱਕ ਲੱਖ ਪਹਿਲਾ ਇਨਾਮ ਹੋਵੇਗਾ ਅਗਲੇ ਸਾਲ ਤੇ ਪਚੱਤਰ ਹਜ਼ਾਰ ਸੈਕਿੰਡ। ਲਓ ਗੁਰਧਿਆਨ ਸਿੰਘ ਆ ਦਿੜਬੇ ਪਿੰਡ ਦਾ, ਦਿੜਬੇ ਵਾਲੇ ਧਿਆਨੇ ਦਾ ਲੱਗਿਆ ਹੋਇਆ ਜੱਫਾ ਹੈ। ਮਾਰ ਦੋ ਤਾੜੀਆਂ ਇਸ ਜਾਫੀ ਦੇ ਵਾਸਤੇ ਕਿ ਛਾਤੀ ਵਿੱਚ ਬਲ ਹੋਵੇ, ਦੁਨੀਆ ਫਿਰ ਪੁੱਛਦੀ ਸਰਨਾਮਾ। ਰਾਏਕੋਟ ਦੇ ਕੱਪ ਤੋਂ ਬੁਲਟ ਜਿੱਤਿਆ ਇਸ ਨੌਜਵਾਨ ਜਾਫੀ ਨੇ। ਪਿਛਲੇ ਸਾਲ ਕਹਿੰਦੇ ਗੱਗੜਪੁਰ ਦੇ ਕੱਪ ਤੇ ਵੀ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਹੋਏ ਇਸ ਸਾਰੀ ਟੀਮ ਦੇ। ਦਿੜਬੇ ਦੀ ਜਿਹੜੀ ਆਹ ਟੀਮ ਖੇਡ ਰਹੀ ਹੈ, ਸਾਰੀ ਟੀਮ ਨੂੰ ਪਿਛਲੇ ਸਾਲ ਮੋਟਰਸਾਈਕਲ ਦਿੱਤੇ ਬੱਬਾ, ਇਸ ਵਾਰ ਵੀ ਦਿੱਤੇ ਜਾਣਗੇ। ਲਓ ਰਾਜ ਖੇਪਲ ਵਾਲਾ ਉਧਰ ਦੁਨੀਆ ਦਾ ਮਹਾਨ ਜਾਫੀ, ਸਕਾਰਪੀਓ ਕਾਰਾਂ, ਇੱਕ ਹਫ਼ਤੇ ਦੇ ਵਿੱਚ ਦੋ ਬੁਲਟ ਮੋਟਰਸਾਈਕਲ ਜਿਸ ਖਿਡਾਰੀ ਨੂੰ ਦੋ ਹਜ਼ਾਰ ਛੇ ਦੇ ਵਿੱਚ ਮਾਨ ਸਨਮਾਨ ਹੋਇਆ ਰਾਜ ਖੇਪਲ ਦਾ ਐਮਸੋਡ ਕਲੱਬ ਵੱਲੋਂ ਤੇ ਕਰਨ ਘੁਮਾਣ ਜੀ ਵੱਲੋਂ। ਲਓ ਪਾਸੇ Teji Ghanaur ਵਾਲਾ, Teji Ghanaur ਵਾਲਾ ਕੋਸ਼ਿਸ਼ ਕਰਦਾ ਹੋਇਆ ਕਿ ਚਿੱਟੇ ਦੰਦ ਹੱਸਣੋਂ ਨਹੀਂ ਰਹਿੰਦੇ, ਲੋਕੀ ਭੈੜੇ ਸ਼ੱਕ ਕਰਦੇ, ਤੇਰੇ ਹਾਸਾ ਇੱਕ ਦਿਨ ਮੁੱਕ ਜਾਊਗਾ, ਇੱਕ ਦਿਨ ਮੁੱਕ ਜਾਊਗਾ। ਅਗਲੀ ਰੇਡ ਮੈਦਾਨ ਦੇ ਵਿੱਚ ਫਿਰ ਗੁਰਵਿੰਦਰ ਸਿੰਘ ਦੀ, ghanaur ਵਾਲਾ ਗੁਰਵਿੰਦਰ ਸਿੰਘ ਤੇ ਉਧਰਲੇ ਪਾਸੇ ਸੱਤੀ ਦਿੜਬੇ ਵਾਲਾ ਪਾਲ ਸਿੰਘ ਭਾਦੜੇ ਵਾਲੇ ਦਾ ਭਾਣਜਾ ਮਨਜੀਤ ਸਿੰਘ ਬੇਦੀ ਹੋਰਾਂ ਨਾਲ ਭਰਾਵਾਂ ਵਰਗਾ ਪਿਆਰ ਹੈ, ਕਹਿੰਦੇ ਵੀ ਜੈਬ ਸਿੱਧੂ ਹੋਰਾਂ ਦੇ ਨਾਲ। ਲਓ ਸੱਤੀ ਦਿੜਬੇ ਵਾਲਾ ਕੋਸ਼ਿਸ਼ ਕਰਦਾ ਹੋਇਆ ਬਹੁਤ ਵਧੀਆ ਡੱਕ ਲੈਣ ਦੀ, ਪਰ ਆਪਾਂ ਵੇਖਦੇ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਗੁੜ ਗਿਆ ਹੈ, ਪੁਆਇੰਟ ਗੁਰਵਿੰਦਰ ਸਿੰਘ ਦੇ ਹਿੱਸੇ ਹੈ, ghanaur ਵਾਲਾ ਗੁਰਵਿੰਦਰ ਸਿੰਘ। ਅਗਲੀ kabaddi ਪਾਉਣ ਦੇ ਲਈ ਫਿਰ ਬਨੀ ਸਮਾਣੇ ਵਾਲਾ, ਨੰਗਲ ਅੰਮੇ ਦੇ ਸੰਦੀਪ ਵਰਗਾ ਸਰੀਰ ਹੈ। ਸਾਡੇ ਕਰਮਜੀਤ ਸਿੰਘ ਜੀ ਘੁੰਮਣਾ ਵਾਲੇ ਕਹਿੰਦੇ ਵੀ ਧਿਆਨੇ ਦੇ ਫੁੱਫੜ ਜੀ ਬਹੁਤ ਸਾਰਾ ਮਾਣ ਕਰਦੇ ਨੇ ਧਿਆਨੇ ਦਿੜਬੇ ਵਾਲੇ ਦਾ, ਪਰ ਆਹ ਖਿਡਾਰੀ ਦੁਨੀਆ ਦਾ ਜਾਨ ਕਹਿੰਦੇ ਵੀ ਜਾਫੀ ਹੈ ਰਾਜ ਖੇਪਲ ਵਾਲਾ। ਬਹੁਤ ਵਧੀਆ ਕੋਸ਼ਿਸ਼ ਕਰਦਾ ਹੈ ਕਿ ਰਾਜ ਖੇਪਲ ਕੁਲਵੀਰ ਕਾਲੀਏ ਵਰਗੇ ਲੱਗਦੇ ਫੁੱਲ ਬਹਾਰਾਂ ਦੇ, ਖੇਡਣ ਜੋਰਾਂ ਨਾਲ kabaddi ਪੁੱਤ ਸਰਦਾਰਾਂ ਦੇ, ਖੇਡਣ ਜੋਰਾਂ ਨਾਲ kabaddi ਪੁੱਤ ਸਰਦਾਰਾਂ ਦੇ। ਜੇ ਮੈਚ ਵਧੀਆ ਲੱਗ ਰਿਹਾ ਸੁੱਖ ਦੇ ਨਾਂ ਤੇ ਤਾੜੀ ਮਾਰ ਦਿਓ। ਸਾਡੇ ਸੁੱਖ ਸਰਪੰਚ ਜੀ ਜਿਨ੍ਹਾਂ ਨੇ ਮਾਣ ਬਖਸ਼ੇ ਨੇ ਅੱਜ ਫਲੇੜੇ ਦੀ ਧਰਤੀ ਤੇ, ਸਾਰੇ ਪਿੰਡ ਦਾ ਕਹਿੰਦੇ ਬਹੁਤ ਬਹੁਤ ਧੰਨਵਾਦ ਹੈ, ਹਰ ਬੱਚੇ ਬੱਚੇ ਦਾ, ਬਜ਼ੁਰਗ ਦਾ, ਨੌਜਵਾਨ ਵੀਰ ਦਾ, ਸਰਪੰਚ ਸੁੱਖ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੂੰ ਜਿਨ੍ਹਾਂ ਦਾ ਸਾਥ ਦਿੱਤਾ ਤੁਸੀਂ ਨੇ। ਤੇ ਇਹੋ ਜਿਹੇ ਸਰਪੰਚ ਪਿੰਡ ਪਿੰਡ ਦੇ ਵਿੱਚ ਹੋਣ। ਬਚ ਕੇ ਨੌਜਵਾਨਾਂ, ਬਚ ਕੇ। ਸੱਚੇ ਪਾਤਸ਼ਾਹ ਮਿਹਰ ਕਰੇ, ਜਿਵੇਂ ਸਵੇਰ ਤੋਂ ਮਿਹਰ ਕੀਤੀ ਹੈ, ਕਿਸੇ ਖਿਡਾਰੀ ਤੇ ਸੱਟ ਨਾ ਲੱਗੇ। ਲਓ ਚਲੋ ਥੋੜਾ ਬਹੁਤਾ ਖੇਡ ਜਿਹੜੀ ਹੈ ਜੁੱਸਿਆਂ ਦੀ, ਤਕੜੇ ਜੁੱਸਿਆਂ ਦੀ ਖੇਡ ਹੈ, ਜ਼ੋਰ ਦੀ ਖੇਡ ਹੈ, ਤੇ ਜ਼ੋਰ ਦੀਆਂ ਖੇਡਾਂ ਦੇ ਵਿੱਚ ਕਈ ਵਾਰ ਇਹੋ ਜਿਹੀ ਗੱਲ ਥੋੜੀ ਬਹੁਤ ਸੱਟ ਲੱਗ ਜਾਂਦੀ ਹੈ, ਪਰ ਸੱਚੇ ਪਾਤਸ਼ਾਹ ਮਿਹਰ ਕਰੇ ਵੀ ਬਚਾਅ ਹੋ ਗਿਆ। ਇਹ ਫਲੇੜੇ ਦਾ kabaddi ਕੱਪ ਹੈ, ਪਰਮਾਤਮਾ ਨੇ ਬੜੀ ਮਿਹਰ ਕੀਤੀ ਇਸ ਕੱਪ ਦੇ ਉੱਤੇ ਵੀ ਅੱਜ ਮੌਸਮ ਜਿਹੜਾ ਹੈ ਟੈਂਪਰੇਚਰ ਬਹੁਤ ਡਿੱਗਿਆ ਹੋਇਆ ਸੀ, ਅੱਜ ਨੌ ਡਿਗਰੀ ਸੈਲਸੀਅਸ ਟੈਂਪਰੇਚਰ ਸੀ ਅੱਜ ਦਾ ਇਸ ਏਰੀਏ ਦਾ, ਪਰ ਪਰਮਾਤਮਾ ਨੇ ਜਿਹੜੀ ਬੱਦਲਵਾਈ ਬਣੀ ਹੋਈ ਸੀ, ਇਲਾਕੇ ਦੇ ਵਿੱਚ ਮੀਂਹ ਪੈ ਰਿਹਾ ਸੀ, ਪਰ ਪਰਮਾਤਮਾ ਨੇ ਮਿਹਰ ਕੀਤੀ। ਸਪਰੇਅ ਦੇ ਦਿਓ ਜੀ, ਮੂੰਹ ਸਪਰੇਅ ਜੱਗੀ ਪ੍ਰਧਾਨ ਜੀ ਜਿਹਦੇ ਕੋਲ ਵੀ ਹੈ। ਉਧਰ ਸਾਡੇ ਰਜਿੰਦਰ ਸਿੰਘ ਜੀ ਚਹਿਲ, ਗੁਰਦੀਪ ਵੀਰ ਹੋਏ ਜੱਗੇ ਪੰਚ ਹੋਰੀ ਅੱਜ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਵੱਡੇ ਕਾਰਜ ਕੀਤੇ ਨੇ। ਚਾਹ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਵੇਰ ਤੋਂ ਚਾਹ ਦੀ ਸੇਵਾ ਕੀਤੀ ਹੈ। ਸਾਊਂਡ ਵਾਲੇ ਭਾਈ ਦਾ ਬਹੁਤ ਬਹੁਤ ਧੰਨਵਾਦ ਹੈ, ਤੇ ਨਾਲ ਹੀ ਸਾਰੀਆਂ ਟੀਮਾਂ ਦਾ, ਆਏ ਹੋਏ ਦਰਸ਼ਕਾਂ ਦਾ, ਦੂਰੋਂ ਨੇੜੇ ਹੋਈ ਸਾਰੀ ਸੰਗਤ ਦਾ, ਤੇ ਸਾਡੇ ਸਰਪੰਚ ਸਾਹਿਬ ਸਰਦਾਰ ਸੁਖਵਿੰਦਰ ਸਿੰਘ ਜੀ ਸੁੱਖ ਵੱਲੋਂ ਬਹੁਤ ਬਹੁਤ ਧੰਨਵਾਦ। ਤੇ ਅਗਲੇ ਕੱਪ ਦੇ ਵਾਸਤੇ ਅੱਜ ਦੀ ਸੱਦਾ ਦਿੰਦੇ ਨੇ ਵੀ ਅਗਲੇ ਕੱਪ ਤੇ ਕਹਿੰਦੇ ਜ਼ਰੂਰ ਪੁੱਜਣਾ ਸਾਰਿਆਂ ਨੇ। ਸਰਪੰਚ ਸਾਹਿਬ ਤੁਹਾਡਾ ਹੁਕਮ ਸਿਰ ਮੱਥੇ ਹੈ, ਭਰਾਵਾਂ ਵਰਗਾ ਪਿਆਰ ਹੈ ਇਸ ਸ਼ਖਸੀਅਤ ਦੇ ਨਾਲ ਸਾਡਾ, ਵੀ ਜਦੋਂ ਵੀ ਮਿਲਦੇ ਨੇ ਭਰਾਵਾਂ ਵਾਂਗੂ ਮਿਲਦੇ ਨੇ। ਸੋ ਸਾਰੇ ਆਉਣਗੇ, ਸਾਰੇ ਖਿਡਾਰੀ ਵੀ ਆਉਣਗੇ ਵੱਧ ਗਿਣਤੀ ਦੇ ਵਿੱਚ, ਤੇ ਸਾਰੀ ਸੰਗਤ ਵੀ ਆਵੇਗੀ ਫਲੇੜੇ ਦੇ ਕੱਪ ਤੇ।
ਹੈਲੋ, ਪੰਮਾ ਮਾਨ ਗਰਾਊਂਡ 'ਚ ਮੂਵ ਸਪਰੇ ਲੈ ਕੇ ਪਹੁੰਚੇ ਬਾਈ।
ਹਾਂਜੀ, ਪੰਮਾ ਮਾਨ ਭਿੰਦਿਆ ਸਪਰੇ ਲਿਆ ਮੂਵ ਗਰਾਊਂਡ ਦੇ ਵਿੱਚ। ਲਓ ਇਧਰਲੇ ਪਾਸੇ gurdit singh ਦੇ ਵਾਸਤੇ ਤਾੜੀ ਮਾਰ ਦਿਓ। gurdit singh Khalsa ਇਸ ਸਮੇਂ ਜੱਫਾ ਲਾਉਂਦਾ ਹੈ ghanaur ਵਾਲਾ ਨੌਜਵਾਨ ਕਿ ਕਲਗੀ ਵਾਲਿਆ ਜੇ ਅਨੰਦਪੁਰ ਛੱਡ ਦਿੱਤਾ, ਬਾਜ ਕਿਸੇ ਪਾਸੇ ਘੋੜਾ ਕਿਸੇ ਪਾਸੇ, ਬੜਾ ਡੋਲਿਆ ਖੂਨ ਤੂੰ ਕੌਮ ਖਾਤਰ, ਥੋੜਾ ਕਿਸੇ ਪਾਸੇ ਥੋੜਾ ਕਿਸੇ ਪਾਸੇ, ਚਾਰ ਪੁੱਤਰ ਨੇ ਦੇਸ਼ ਲਈ ਵਾਰ ਦਿੱਤੇ, ਜੋੜਾ ਕਿਸੇ ਪਾਸੇ ਜੋੜਾ ਕਿਸੇ ਪਾਸੇ, ਮਾਛੀਵਾੜੇ ਦੇ ਜੰਗਲਾਂ ਵਿੱਚ ਆਣ ਸੁੱਤਾ ਹੈ, ਕਲਗੀ ਕਿਸੇ ਪਾਸੇ ਦੋੜਾ ਕਿਸੇ ਪਾਸੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕੌਮ, ਪੰਜਾਬੀ ਕੌਮ ਦੀ ਖੇਡ kabaddi ਕੇ ਖੇਡ ਪੰਜਾਬੀ ਕੌਮ ਦੀ ਅੱਜ ਜੱਗ ਦਾ ਬਣੀ ਸ਼ਿੰਗਾਰ। ਕਦੇ ਕਲਰਾਂ ਵਾਲਾਂ ਦੀ ਖੇਡ ਸੀ, ਅੱਜ ਰੋਜਰ ਸੈਂਟਰ ਦਾ ਸ਼ਿੰਗਾਰ। ਹੁਣ ਸਭ ਦੇ ਮਾਪੇ ਸੋਚਦੇ ਪੁੱਤ ਬਣ ਜੇ ਸਰਕਾਰ, ਪਿੰਡਾਂ ਤੋਂ ਸ਼ਹਿਰਾਂ ਵਿੱਚ ਪਹੁੰਚ ਗਈ ਜਾਣੀ ਓਲੰਪਿਕ ਤੱਕ ਤੱਕ ਵੀ ਯਾਰ। ਮੋਟਰਸਾਈਕਲ ਟਰੈਕਟਰ ਨਹੀਂ ਮਿਲਦੇ, ਕਦੇ ਮਿਲਦੀ ਵੱਡੀ ਕਾਰ। ਇਹ ਖੇਡ ਪੰਜਾਬੀ ਕੌਮ ਦੀ ਅੱਜ ਜੱਗ ਦਾ ਬਣੀ ਸ਼ਿੰਗਾਰ, ਜੱਗ ਦਾ ਸ਼ਿੰਗਾਰ ਬਣੀ ਹੋਈ ਖੇਡ kabaddi ਦਾ ਚੱਲਦਾ ਹੋਇਆ ਮੈਚ ਹੈ। ਲਓ ਛੰਨਾ ਵਾਲਾ ਪਾਲੀ kabaddi ਪਾਉਣ ਦੇ ਵਾਸਤੇ ਅੱਗੇ ਵੱਲ ਵੱਧਦਾ ਹੋਇਆ। ਇਸ ਸਮੇਂ ਚਾਰ ਜਾਫੀਆਂ ਦੇ ਵਿੱਚੋਂ ਵੇਖਾਂਗੇ ਕੌਣ ਮੁਕਾਬਲਾ ਕਰੇਗਾ। ਤੀਹ ਤਰੀਕ ਨੂੰ ਕਹਿੰਦੇ ਵੀ ਨਾਰਥ ਇੰਡੀਆ kabaddi ਫੈਡਰੇਸ਼ਨ ਦਾ ਕੱਪ ਜਿਹੜਾ ਹੈ ਚੱਠਾ ਨਨਹੇੜਾ ਦੇ ਵਿੱਚ ਖੇਡਿਆ ਜਾਵੇਗਾ, ਕਿਉਂਕਿ ਸੁੱਖ ਹੋਰਾਂ ਨੇ ਉੱਥੇ ਵੀ ਪੁੱਜਣਾ ਹੈ। ਸਾਡੇ ਵੀਰ ਗੁਰਪਿਆਰ ਚੱਠੇ ਹੋਰਾਂ ਦਾ ਸੱਦਾ ਹੈ, ਸਾਰੀ ਸੰਗਤ ਨੇ ਪੁੱਜਣਾ ਹੈ। ਪੱਚੀ ਅਤੇ ਛੱਬੀ ਤਰੀਕ ਨੂੰ ਤੂਰ ਵਣਜਾਰੇ ਦੇ ਵਿੱਚ ਮੋਟਰਸਾਈਕਲ ਦਿੱਤੇ ਜਾਣਗੇ। ਸਤਾਈ ਅਠਾਈ ਤਰੀਕ ਨੂੰ ਬਾਸੀ ਅਰਕ ਦੇ ਵਿੱਚ ਏਸੀ ਦਿੱਤੇ ਜਾਣਗੇ। ਇਹ ਜਨਵਰੀ ਮਹੀਨੇ ਦੇ ਵੱਡੇ ਟੂਰਨਾਮੈਂਟ ਨੇ। ਚੌਵੀ ਪੱਚੀ ਤਰੀਕ ਬਿਲਾਸਪੁਰ ਦੀ ਹੈ। ਹੈਰੀ ਜੀ ਹੋਰੀ ਸੱਦਾ ਦੇ ਰਹੇ ਨੇ ਬਿਲਾਸਪੁਰ ਦੇ ਵਾਸਤੇ ਵੀ ਇਕਹੱਤਰ ਹਜ਼ਾਰ ਇਕਵੰਜਾ ਹਜ਼ਾਰ ਦੇ ਇਨਾਮ ਨੇ ਤੇ ਐਲ ਈ ਡੀ ਦਿੱਤੀ ਜਾਵੇਗੀ ਬੈਸਟ ਜਾਫੀ ਨੂੰ। ਬਿਲਾਸਪੁਰ ਧਰਮਪ੍ਰੀਤ ਦਾ ਪਿੰਡ ਹੈ। ਲਓ ਸਾਡੇ ਵੀਰ ਸੋਨੀ ਹੋਰੀ ਕੈਨੇਡਾ ਦੇ ਵਿੱਚ ਰਹਿੰਦੇ ਨੇ, ਟੋਰਾਂਟੋ ਦੇ ਵਿੱਚ ਉਹਨਾਂ ਦਾ ਪਿੰਡ ਹੈ। ਬੜੇ ਮਾਣ ਵਾਲੀ ਗੱਲ ਹੈ ਕਿ ਮਾਣ ਵਾਲੀ ਗੱਲ, ਅਸੀਂ ਜੰਮਿਆ Punjab ਵਿੱਚ, ਸੋਨੇ ਦੀ ਚਿੜੀ ਦਾ ਨਾਮ ਮਿਲਿਆ ਖਿਤਾਬ ਵਿੱਚ। ਮਾਲਕ ਜ਼ਮੀਨਾਂ ਦੇ ਤੇ ਪੁੱਤ ਸਰਦਾਰਾਂ ਦੇ, ਸਾਡੇ ਸਿਰੋਂ ਚੱਲਦੇ ਨੇ ਘਰ ਸਾਹੂਕਾਰਾਂ ਦੇ। ਖੁੱਲੇ ਰੱਖੇ ਦਿਲਾਂ ਦੇ ਦਰਵਾਜ਼ੇ, ਸਾਡੀ ਰੀਸ ਕੌਣ ਕਰ ਲੂ, ਸਾਨੂੰ ਰੱਬ ਨੇ ਬਣਾਇਆ ਮਹਾਰਾਜੇ, ਸਾਡੀ ਰੀਸ ਕੌਣ ਕਰ ਲੂ। ਉਧਰ ਜਸਵੰਤ ਖੜਗ ਜੀ ਅੱਜ ਨੋਟ ਕਰ ਰਹੇ ਨੇ ਕੱਲਾ ਕੱਲਾ ਅੰਕ ਇਹਨਾਂ ਖਿਡਾਰੀਆਂ ਦਾ। ਰਣ ਸਿੰਘ ਰਣ ਸਿੰਘ rania dirba ਵਾਲਾ ਜੱਫਾ ਲਾਉਂਦਾ ਹੋਇਆ ਆਪਣੀ ਟੀਮ ਦੇ ਵਾਸਤੇ। ਅਗਲੀ kabaddi ਪਾਉਣ ਦੇ ਲਈ ਛੰਨਾ ਵਾਲਾ ਪਾਲੀ ਫਿਰ ਅੱਗੇ ਵੱਲ ਵਧਿਆ ਹੋਇਆ, ਫਸਿਆ ਹੋਇਆ ਮੈਚ ਹੈ ਕਿ ਕੋਈ ਮੋਟਰਸਾਈਕਲ ਦਿੱਤੇ ਜਾਣੇ ਨੇ ਬੈਸਟ ਜਾਫੀ ਨੂੰ। ਲੱਖ ਰੁਪਈਆ ਪ੍ਰਾਈਜ਼ ਹੈ, ਪਝੱਤਰ ਹਜ਼ਾਰ ਸੈਕਿੰਡ ਹੈ, ਪੱਚੀ ਹਜ਼ਾਰ ਰੁਪਏ ਦਾ ਫਰਕ ਹੈ ਕਹਿੰਦੇ ਪ੍ਰਾਈਜ਼ ਦੇ ਵਿੱਚ। ਇੱਕ ਪਾਸੇ ਲੱਖ ਹੈ, ਦੂਸਰੇ ਪਾਸੇ ਪਝੱਤਰ ਹਜ਼ਾਰ ਹੈ ਤੇ ਲੱਖ ਰੁਪਈਆ ਜਿੱਤਣ ਦੇ ਵਾਸਤੇ ਦੋ ਟੀਮਾਂ ਦੇ ਸਟਾਰ ਖਿਡਾਰੀ ਜ਼ੋਰ ਲਾ ਰਹੇ ਨੇ ਮੈਦਾਨ ਦੇ ਵਿੱਚ। ਗੁਰਵਿੰਦਰ ਸਿੰਘ ghanaur ਵਾਲਾ ਫਿਰ kabaddi ਪਾਉਣ ਦੇ ਵਾਸਤੇ। ਗੁੱਦਵਾ ਦਾ ਸਰੀਰ ਹੈ ਕਿ ਮਾਦਰੀ ਜੀ ਗੋਡੀ ਦਾ ਹੈ ਬੇਨੜੇ ਦਾ ਲੱਭੀ ਯਾਰੋ, ਹੱਥ ਲਾ ਕੇ ਮੋਰਾਂ ਵਾਂਗੂ ਮਾਰਦਾ ਉਡਾਰੀਆਂ। ਨਾਮ ਮਨਜੀਤ ਸਿੰਘ ਪੀਟਰ ਵੀ ਕਹਿਣ ਲੋਕੀ, ਰੱਖੀਆਂ ਨੇ ਕਾਇਮ ਜੀ ਨੇ ਸਿੱਖ ਸਰਦਾਰੀਆਂ। ਪਰ ਜੀ ਦਾ ਗੁਲਾਬ ਜਿਹਾ ਮੁਖੜਾ ਏ, kabaddi ਨਾਲ ਪਾ ਲੀਆਂ ਗੂੜੀਆਂ ਨੇ ਯਾਰੀਆਂ। ਰਾਜ ਲਹੇੜੀ ਭਲਵਾਨ ਪਿੰਡ ਰੰਗੀਆਂ ਦਾ, ਲੱਗ ਜਾਵੇ ਜੱਫਾ ਪਰ ਹਿੰਮਤਾਂ ਨਹੀਂ ਹਾਰੀਆਂ। ਹਿੰਮਤ ਨਹੀਂ ਹਾਰਨੀ, ਜ਼ਿੰਦਗੀ ਦੇ ਵਿੱਚ ਅੱਗੇ ਵੱਧਦੇ ਰਹੋ ਤੇ ਵੱਧਦੇ ਰਹਿਣ ਦਾ ਨਾਂ ਹੀ ਜ਼ਿੰਦਗੀ ਹੈ। ਲਓ ਅਗਲੀ kabaddi ਪਾਉਣ ਦੇ ਵਾਸਤੇ ਫਿਰ ਬਨੀ ਸਮਾਣੇ ਵਾਲਾ, ਸਮਾਣਾ ਖੁਰਦ ਪਿੰਡ ਹੈ ਇਸ ਨੌਜਵਾਨ ਦਾ ਕਿ ਢਾਹ ਦੋ ਢਾਹ ਦੋ ਢਾਹ ਦੋ ਸਿੰਘੋ ਸ਼ਹਿਰ ਸਮਾਣੇ ਨੂੰ। ਇੱਕ ਸਮਾਣਾ ਪਟਿਆਲੇ ਜ਼ਿਲ੍ਹੇ ਦਾ, ਤੇ ਦੂਸਰਾ ਕਹਿੰਦੇ ਵੀ ਸਮਾਣਾ ਇਸ ਨੌਜਵਾਨ ਦਾ ਪਿੰਡ। ਲਓ gurdit singh ਕੋਸ਼ਿਸ਼ ਕਰਦਾ ਹੋਇਆ ਨੌਜਵਾਨ ਸਿੰਘ ਸਰਦਾਰ ਜਾਫੀ, ਪੁਆਇੰਟ ਜਿਹੜਾ ਆਪਾਂ ਵੇਖਦੇ ਵੀ ਬੰਨੀ ਦੇ ਹਿੱਸੇ dirba ਦੀ ਟੀਮ ਦੇ ਵਾਸਤੇ ਜੁੜਦਾ ਹੋਇਆ, ਬੰਨੀ ਦੇ ਵਾਸਤੇ ਪੁਆਇੰਟ ਜੁੜਦਾ ਹੋਇਆ। ਅਗਲੀ kabaddi ਪਾਉਣ ਦੇ ਲਈ ਫਿਰ ghanaur ਵਾਲਾ ਵਿੱਕੀ ਅੱਗੇ ਵੱਲ ਵਧਦਾ ਹੋਇਆ, ਮਨਿੰਦਰ ਸਿੰਘ ਵਿੱਕੀ kabaddi ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਨੌਜਵਾਨ। ਨੈਸ਼ਨਲ ਸਟਾਈਲ kabaddi ਵੀ ਬਹੁਤ ਤਕੜੀ ਖੇਡੀ ਹੈ ਤੇ ਸਰਕਲ ਦੇ ਵਿੱਚ ਵੀ ਬਹੁਤ ਵੱਡਾ ਨਾਮ ਹੈ ਇਸ ਨੌਜਵਾਨ ਖਿਡਾਰੀ ਦਾ। ਕਦੇ ਇੰਗਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ ਖੇਡਿਆ ਹੈ। ਲਓ ਮੈਦਾਨ ਦੇ ਵਿੱਚ ਪਈ kabaddi, ਕਿਹੜਾ ਜਾਫੀ ਕੋਸ਼ਿਸ਼ ਕਰੇਗਾ ਇਸ ਸਮੇਂ? ਰਣ ਸਿੰਘ, ਰਣ ਸਿੰਘ ਰਣੀਆਂ ਦੜਵੇ ਵਾਲਾ ਡੱਕ ਲੈਣ ਦੀ ਕੋਸ਼ਿਸ਼ ਕਰਦਾ ਹੋਇਆ ਇਸ ਸਮੇਂ ਦੁਨੀਆ ਦਾ ਜਾਂਬਾਜ਼ ਜਾਫੀ। ਬਹੁਤ ਵਧੀਆ ਕੋਸ਼ਿਸ਼ ਆਪਾਂ ਵੇਖ ਰਹੇ ਹਾਂ, ਲੱਗਾ ਹੋਇਆ ਜ਼ੋਰ ਤੇ ਜ਼ੋਰ ਬੇਸ਼ਰਮ ਹੈ। ਪੁਆਇੰਟ ਜਿਹੜਾ ਰੇਡਰ ਦੇ ਵਾਸਤੇ, ਸਪੋਰਟਸਮੈਨਸ਼ਿਪ ਦੀ ਭਾਵਨਾ ਕਿ ਯਾਦਾਂ ਹਰਜੀਤ ਦੀਆਂ ਉਹਦੇ ਮਿੱਤਰ ਪਏ ਮਨਾਉਂਦੇ ਉਸ ਖਿਡਾਰੀ ਦੇ ਨਾਂ ਤੇ ਜਿਹੜੇ ਵੱਡੇ ਕੱਪ ਕਰਾਉਂਦੇ, ਉਹ ਹਰਜੀਤ ਤੇ ਨਹੀਂ ਆਉਣਾ ਸਾਥੋਂ ਦੂਰ ਜਿਹੜਾ ਜਾਂ ਭੱਜਾ। ਖੇਡਦਾ ਖੇਡ ਭਾਵਨਾ ਨਾਲ ਜੋ ਉਹੀਓ ਹੁੰਦਾ ਖਿਡਾਰੀ ਵੱਡਾ, ਖੇਡਦਾ ਖੇਡ ਭਾਵਨਾ ਨਾਲ ਜੋ ਉਹੀਓ ਹੁੰਦਾ ਖਿਡਾਰੀ ਵੱਡਾ। ਹਰਜੀਤ ਦੇ ਵਿੱਚ ਕਹਿੰਦੇ ਸਪੋਰਟਸਮੈਨ ਬਹੁਤ ਸਿਪ ਦੀ ਜਿਹੜੀ ਭਾਵਨਾ ਸੀ ਬਹੁਤ ਸੀ। ਦੁਨੀਆ ਯਾਦ ਕਰਦੀ ਹੈ ਬਾਦੇ ਖਾਨ ਦੇ ਹਰਜੀਤ ਨੂੰ, ਲੱਲੀਆਂ ਦੇ ਸੰਦੀਪ ਨੂੰ। ਅੱਜ ਵੀ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਉਡੀਕਾਂ ਨੇ ਇਹੋ ਜਿਹੇ ਖਿਡਾਰੀਆਂ ਦੀਆਂ। ਦੋਨਾਂ ਟੀਮਾਂ ਨੂੰ ਕਲੱਬ ਵੱਲੋਂ ਪੰਜ ਪੰਜ ਸੌ ਰੁਪਏ। ਦਰਸ਼ਕ ਵੀ ਗੁਰਪ੍ਰੀਤ ਜੰਗੀਆਣੇ ਵਾਲਾ ਪਹਿਲਾਂ ਮੈਨੂੰ ਕਹਿ ਸੀ ਕਿ ਦਿੜਬੇ ਦੀ ਟੀਮ ਨੇ ਅੱਜ ਐਂਡ ਕਰ ਦਿੱਤਾ, ਸਭ ਤੋਂ ਤਕੜੇ ਮੈਚ ਖੇਡਣ ਦਿੜਬੇ। ਤਾੜੀ ਮਾਰ ਦਿਓ ਇੱਕ ਵਾਰੀ ਦੋ ਜ਼ੋਰਦਾਰ ਇਹਨਾਂ ਟੀਮਾਂ ਦੇ ਵਾਸਤੇ। ਤੇ ਸਰਪੰਚ ਸਾਹਿਬ ਕਹਿੰਦੇ ਵੀ ਕਲੱਬ ਵੱਲੋਂ ਪੰਜ ਪੰਜ ਸੌ ਰੁਪਏ ਹੈ, ਅੱਜ ਦਿੜਬੇ ਦੀ ਟੀਮ ਨੇ ਅੱਤ ਕਰਾ ਦਿੱਤੀ ਹੈ ਇਸ kabaddi ਕੱਪ ਦੇ ਉੱਤੇ। ਲਓ ਗੁਰਧਿਆਨ ਸਿੰਘ, ਗੁਰਧਿਆਨ ਸਿੰਘ ਉਧਰ ਨੌਜਵਾਨ ਤੇਜੀ ਕਹਿੰਦੇ ਵੀ ਚੁੰਮਦਾ ਆਪਣੇ ਰੇਡਰ ਨੂੰ, ਮਾਣ ਕਰਦਾ ਇਸ ਖਿਡਾਰੀ ਦਾ। ਅਗਲੀ ਰੇਡ ਫਿਰ ਬੰਨੀ ਸਮਾਣੇ ਵਾਲੇ ਦੀ ਕਿ ਸ਼ਹੀਦਾਂ ਦੇ ਸਰਤਾਜ ਤੋਂ ਲੈ ਕੇ ਸ਼ਕਤੀ ਮੈਂ ਸ਼ੇਰਾਂ ਦੇ ਘੁਰਨਿਆਂ 'ਚ ਵੜਦਾ ਰਿਹਾ, ਨੱਸਣ ਨੂੰ ਤੇ ਗਿੱਦੜ ਵੀ ਸ਼ੇਰ ਬਣ ਜਾਂਦੇ ਨੇ। ਮੈਂ ਸ਼ੇਰਾਂ ਨੂੰ ਕੰਨਾਂ ਤੋਂ ਫੜਦਾ ਰਿਹਾ, ਸ਼ੇਰਾਂ ਦੇ ਪੁੱਤ ਸਦਾ ਸ਼ੇਰ ਹੁੰਦੇ ਨੇ। ਕੀ ਹੋਇਆ ਜੇ ਭੇਡਾਂ 'ਚ ਚੜਦਾ ਰਿਹਾ, ਸ਼ੇਰਾਂ ਦਾ ਕੰਮ ਹੈ ਚੜ੍ਹਾ ਚੀਰ ਜਾਣਾ, ਮੈਂ ਚੜ੍ਹਦੇ ਚੜ੍ਹਾਵਾਂ ਤੇ ਚੜ੍ਹਦਾ ਰਿਹਾ। gurwinder ghanaur ਦੇ ਵਾਸਤੇ ਸਾਡੇ ਸਰਪੰਚ ਸਾਹਿਬ ਸੁਖਵਿੰਦਰ ਸਿੰਘ ਜੀ ਸੁੱਖ ਵੱਲੋਂ ਪੰਜ ਸੌ ਰੁਪਇਆ, ਕਹਿੰਦੇ ਵੀ ਬਹੁਤ ਤਕੜੀ ਗੇਮ ਦਿਖਾਈ ਹੈ। ਤਾੜੀ ਮਾਰ ਦਿਓ ਇੱਕ ਵਾਰੀ ਦਰਸ਼ਕ ਵੀਰੋ, ਮਾਰ ਕਰੋ ਇਹਨਾਂ ਖਿਡਾਰੀਆਂ ਦਾ ਤਾੜੀਆਂ ਦੇ ਨਾਲ। ਸਰਪੰਚ ਸਾਹਿਬ ਪੈਸੇ ਦੇ ਰਹੇ ਨੇ ਤਾਂ ਤੁਸੀਂ ਤਾੜੀਆਂ ਮਾਰ ਦਿਓ। ਲਓ ਇਧਰਲੇ ਪਾਸੇ ਅਗਲੀ kabaddi ਫਿਰ ਆਪਾਂ ਵੇਖਦੇ ਵੀ ਵਿੱਕੀ ghanaur ਦੀ ਪਈ ਹੋਈ, ghanaur ਵਾਲਾ ਵਿੱਕੀ kabaddi ਪਾਉਣ ਦੇ ਵਾਸਤੇ ਵਧਿਆ ਹੋਇਆ ਹੈ। ਚਾਰੋਂ ਜਾਫੀ dirba ਪਿੰਡ ਦੇ ਨੇ, ਤਿਆਰ ਨੇ, ਦੋਨੋਂ ਕੰਨੀਆਂ ਦੇ ਉੱਤੇ ਦੋਨੋਂ ਭਰਾ ਲੱਗੇ ਹੋਏ ਨੇ। ਉਧਰ ਬੱਬਲ ਵੇਖ ਰਿਹਾ ਵਿਛੋੜ ਦੇ ਵਿੱਚ ਬੈਠਾ ਵੀ ਮੇਰੀ ਟੀਮ ਦਾ ਕਿਹੜਾ ਜਾਫੀ ਜੱਫਾ ਲਾਵੇਗਾ। ਬਲਰਾਜ ਸੰਘਾ, ਸੀਤਾ ਤਖਾਨ ਵਧੀਆ, ਲੱਭੀ ਨੰਗਲ, ਗੁਰਦੀਪ ਹੋਰੀ ਨੰਗਲ ਵਾਲੇ ਮਾਣ ਕਰਦੇ ਨੇ ਨਾ ਜਾਫੀਆਂ ਦੇ ਉੱਤੇ। ਲਓ ਪੁਆਇੰਟ ਜਿਹੜਾ ਵਿੱਕੀ ਦੇ ਵਾਸਤੇ ਜੁੜ ਗਿਆ ghanaur ਵਾਲੇ ਵਿੱਕੀ ਦੇ ਲਈ। ਅਗਲੀ kabaddi ਕਹਿੰਦੇ ਛੰਨਾ ਵਾਲੇ ਪਾਲੀ ਦੀ ਪੈਂਦੀ ਹੋਈ, ਫਤਿਹਗੜ੍ਹ ਛੰਨਾ ਵਾਲਾ ਪਾਲੀ kabaddi ਪਾਉਣ ਦੇ ਵਾਸਤੇ ਜਾਂਦਾ ਹੋਇਆ ਨੌਜਵਾਨ ਖੇਡ ਦੇ ਮੈਦਾਨ ਦੇ ਵਿੱਚ ਆਪਾਂ ਵੇਖ ਰਹੇ ਹਾਂ। ਤੇ ਉਧਰਲੇ ਪਾਸੇ ਰਾਜ ਖੇਪਲ ਦਾ ਕੁਲਵਿੰਦਰ ਸਿੰਘ ਕਿੰਦਾ ghanaur ਵਾਲਾ ਹੈ, ਨਾਲ ਦਰਸ਼ਨ ਹੈ, ਨਾਲ ਕਹਿੰਦੇ ਵੀ ਤੇਜ਼ੀ ਦੇ ਨਾਲ ਮੁਕਾਬਲਾ ਰਾਜ ਖੇਪਲ ਦੇ ਹੈ। ਦੁਨੀਆ ਦਾ ਸਟਾਰ ਜਾਫੀ ਇੱਕ ਪਾਸੇ ਔਰ ਦੂਸਰੇ ਪਾਸੇ ਵਰਤਮਾਨ ਸਮੇਂ ਦਾ ਸਟਾਰ ਰੇਡਰ ਪਾਲੀ ਛੰਨਾ ਵਾਲਾ ਪੁਆਇੰਟ ਲੈ ਕੇ ਵਾਪਸ ਆਉਂਦਾ ਹੋਇਆ। ਲਓ ਜੀ, ਜਿਹੜਾ ਮੰਡੀ ਦੇ ਲਈ ਇੱਕ ਅੰਕ ਦਾ ਹੋਰ ਵਾਧਾ ਕਰਦਾ ਹੋਇਆ ਖਿਡਾਰੀ। ਬਹੁਤ ਵਧੀਆ ਚੱਲਦਾ ਹੋਇਆ ਮੈਚ, ਦਰਸ਼ਕ ਵੀਰ ਮਾਣ ਕਰਦੇ ਹੋਏ ਖਿਡਾਰੀਆਂ ਦਾ। ਬਹੁਤ ਬਹੁਤ ਧੰਨਵਾਦ ਸਾਰੇ ਦਰਸ਼ਕਾਂ ਦਾ ਕਿ ਜਿੱਥੇ ਹੋਵੇ ਖਲਕਤ ਗੁੱਟ ਦੀ ਢੋਲ ਵੀ ਵੱਜਦੇ ਨੇ, ਬਲੀ ਪੁੱਤ ਮਾਵਾਂ ਦੇ ਵਿੱਚ ਗਰਾਊਂਡਾਂ ਗੱਜਦੇ ਨੇ, ਮਾੜੇ ਕੰਮਾਂ ਤੇ ਨਸ਼ਿਆਂ ਤੋਂ ਦੂਰ ਹੈ ਭੱਜੀ ਦਾ, ਰੋਮ ਰੋਮ ਨਸ਼ਿਆਂ ਦਾ ਸੁਣ ਕੇ ਨਾਮ kabaddi ਦਾ। ਰਣੀਆਂ ਦਿੜਬੇ ਦਾ ਗੁਰਧਿਆਨ ਸਿੰਘ ਦਿੜਬੇ ਵਾਲਾ ਡੱਕ ਲੈਣ ਦੀ ਕੋਸ਼ਿਸ਼ ਕਰਦਾ ਹੋਇਆ ਦੁਨੀਆ ਦਾ ਸਟਾਰ ਜਾਫੀ, ਆਉਣ ਵਾਲੇ ਸਮੇਂ ਦਾ ਵੱਡਾ ਜਾਫੀ ਬਣੇਗਾ। ਲਓ ਜੀ, ਪੁਆਇੰਟ ਜਿਹੜਾ ghanaur ਦੀ ਟੀਮ ਦੇ ਹਿੱਸੇ ਜੁੜ ਗਿਆ ਹੈ। ਸਰਪੰਚ ਸਾਹਿਬ ਵੱਲੋਂ ਪੰਜ ਸੌ ਰੁਪਈਆ ਗੁਰਵਿੰਦਰ ਦੇ ਵਾਸਤੇ, ਸੁਖਵਿੰਦਰ ਸੁੱਖ ਵੱਲੋਂ ਕਿ ਪੱਲੇ ਦੌਲਤਾਂ ਹੋਣ ਤਾਂ ਵੰਡ ਦਈਏ, ਬੰਦੀ ਛੋੜਿਆ ਨਾ ਸਦਵਾਈਏ ਜੀ, ਵਾਰਸ ਸਾਰਲ ਨਾਲ ਪਿਆਰਿਆਂ ਦੇ ਨਵੀਂ ਇਸ਼ਕ ਦੀ ਬਾਤ ਚਲਾਈਏ ਜੀ। ਲਓ ਇਧਰਲੇ ਪਾਸੇ darshan ghanaur ਵਾਲਾ, ਉਧਰ kabaddi ਦਾ ਕਹਿੰਦੇ ਵਾਰਸਾ ਉੱਤਮ ਖੇਡ kabaddi ਦੇ ਨਾਲ ਦੁਨੀਆ ਦੇ ਵਿੱਚ kabaddi ਦਾ ਰਿਕਾਰਡ ਸਾਂਭਿਆ। ਕਹਿੰਦੇ ਵੀ ਜਿਹੜੇ ਪੁਰਾਣੇ ਖਿਡਾਰੀ ਹੋਏ ਤੋਖੀ ਵਰਗੇ, ਬਲਵਿੰਦਰ ਫਿੱਡੇ ਵਰਗੇ ਨੇ ਰਿਕਾਰਡ, ਉਹ ਰਿਕਾਰਡ ਕਿਸੇ ਨੇ ਸਾਂਭੇ ਨਹੀਂ। ਅੱਜ ਦੇ ਖਿਡਾਰੀਆਂ ਨੂੰ ਭਾਗਾਂ ਵਾਲੇ ਨੇ ਵੀ ਇਹਨਾਂ ਦਾ ਰਿਕਾਰਡ ਸਾਂਭਿਆ ਜਾ ਰਿਹਾ ਜਸਵੰਤ ਖੜਗ ਵੱਲੋਂ ਵੀ ਕੌਣ ਸਮੇਂ ਦਾ ਬੈਸਟ ਖਿਡਾਰੀ ਹੋਵੇਗਾ, ਇਹ ਸਦੀ ਦਾ ਕੌਣ ਬੈਸਟ ਖਿਡਾਰੀ ਹੋਵੇਗਾ। ਪੁਰਾਣੇ ਖਿਡਾਰੀਆਂ ਨੇ ਬੜੇ ਰਿਕਾਰਡ ਬਣਾਏ ਨੇ, ਜਿਹੜੇ ਗੁਰਦੇਵ ਬੋਲੇ ਪੱਤੜ ਵਰਗੇ ਨੇ, ਸਰਵਣ ਰਮੀਦੀ ਵਰਗੇ ਨੇ, ਮਹਿੰਦਰ ਦੁਗਰੀ ਵਰਗੇ ਨੇ, ਜੱਸੇ ਮੰਡੀਆਂ ਵਰਗੇ ਨੇ, ਪਰ ਉਹਨਾਂ ਦਾ ਰਿਕਾਰਡ ਨਹੀਂ ਕਿਸੇ ਨੇ ਸਾਂਭਿਆ ਤੇ ਅੱਜ ਦੇ ਖਿਡਾਰੀ ਦੇ ਰਿਕਾਰਡ ਸਾਂਭੇ ਜਾ ਰਹੇ ਨੇ। ਰਣ ਸਿੰਘ, ਰਣ ਸਿੰਘ ਰਣਾਂ ਨੂੰ ਜਿੱਤ ਲੈਣ ਵਾਲਾ ਰਣੀਆਂ ਦਿੜਬੇ ਵਾਲਾ। ਸਾਡੇ ਰਜਿੰਦਰ ਸਿੰਘ ਜੀ ਚਹਿਲ ਤੇ ਗੁਰਦੀਪ ਸਿੰਘ ਜੀ ਪ੍ਰਧਾਨ ਸਰਪੰਚ ਸਾਹਿਬ ਦੇ ਭਰਾ, ਪਾਲੀ ਦੀ ਰੇਟ ਤੇ ਪੰਜ ਸੌ ਰੁਪਏ ਜੀ, ਜਿਹੜਾ ਜੱਫਾ ਲਾਊ ਕਹਿੰਦੇ ਪੰਜ ਸੌ ਦੇਣਗੇ ਰਜਿੰਦਰ ਸਿੰਘ ਜੀ ਚਹਿਲ ਤੇ ਸਾਡੇ ਸਰਪੰਚ ਸਾਹਿਬ ਦੇ ਭਰਾ ਗੁਰਦੀਪ ਸਿੰਘ ਜੀ ਐਲਾਨ ਕਰਦੇ ਨੇ। ਰਜਿੰਦਰ ਸਿੰਘ ਜੀ ਤੋਂ ਲੈ ਲਓ ਜੀ ਪੰਜ ਸੌ, ਬਹੁਤ ਬਹੁਤ ਧੰਨਵਾਦ ਰਜਿੰਦਰ ਸਿੰਘ ਜੀ ਚਹਿਲ ਸਾਹਿਬ ਤੁਹਾਡਾ। ਲਓ ਉਧਰਲੇ ਪਾਸੇ ਛੰਨਾ ਵਾਲਾ ਪਾਲੀ ਮੁੰਡਾ ਸ਼ਹਿਰ ਪਟਿਆਲੇ ਦਾ ਪੁਆਇੰਟ ਲੈ ਕੇ ਵਾਪਸ ਆਉਂਦਾ ਹੋਇਆ। ਮੈਚ ਸਮਾਪਤ ਹੋ ਗਿਆ ਹੈ, ਚੱਲਦਾ ਹੋਇਆ ਮੈਚ ਸਮਾਪਤ ਹੋਇਆ। ਤਾੜੀ ਮਾਰ ਦਿਓ ਇੱਕ ਵਾਰੀ ਜਾਂਦੇ ਜਾਂਦੇ।
ਲਓ ਵੀ ਦੋਸਤੋ, ਮੈਚ ਤੁਸੀਂ ਦੇਖ ਹੀ ਲਿਆ। ਇਸ ਫਾਈਨਲ ਮੈਚ ਸੀ, ਦਿੜਬੇ ਦੀ ਟੀਮ ਨੇ ਜਿਹੜਾ ਮੈਚ ਹੈ ਵੱਡੇ ਫਰਕ ਦੇ ਨਾਲ ਜਿੱਤ ਲਿਆ ਔਰ ਸੈਕੰਡ ਰਹੀ ਟੀਮ ਹੈ ਜਿਹੜੀ ਉਹ ghanaur ਹੈ। ਬੈਸਟ ਜਾਫੀ ਰਹੇ ਨੇ pali fatehgarh channa ਜੀ ਨੇ ਗਿਆਰਾਂ ਰੇਡਾਂ ਪਾ ਕੇ ਗਿਆਰਾਂ ਪੁਆਇੰਟ ਹਾਸਲ ਕੀਤੇ ਨੇ ਔਰ ਸਟਾਪਰ ਰਹੇ ਨੇ rania dirba, ਜਿਨ੍ਹਾਂ ਨੇ ਸੱਤ ਟੱਚ ਲੈ ਕੇ ਤਿੰਨ ਪੁਆਇੰਟ ਪ੍ਰਾਪਤ ਕੀਤੇ ਨੇ। ਔਰ ਜਿਹੜੇ ਅਸੀਂ ਸਵਾਲ ਤੁਹਾਨੂੰ ਇਸ ਵੀਡੀਓ ਦੇ ਸਟਾਰਟ 'ਚ ਪੁੱਛੇ ਸੀ, ਉਹਨਾਂ ਦਾ ਜਵਾਬ ਵੀ ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਲਿਖਣਾ ਹੈ। ਨਾਲ ਹੀ ਇਹ ਦੋ ਵੀਡੀਓ ਵੀ ਅਸੀਂ ਤੁਹਾਡੇ ਲਈ ਸ਼ਾਰਟ ਲਿਸਟ ਕੀਤੀਆਂ, ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਸਾਡੇ YouTube channel ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਹੈ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਬਹੁਤ ਕਰਨਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।